ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਪਰਿਪਰਾਤ ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਪਰਿਪਰਾਤ ਵੇ ਮੇਰੇ ਗੋਡੇ ਵੇ ਮੇਰੇ ਗੋਡੇ ਨਵੇਂ ਪਵਾਦੇ ਨੱਚੂੰਗੀ ਸਾਰੀ ਰਾਤ ਵੇ ਮੇਰੇ ਗੋਡੇ ਨਵੇਂ ਪਵਾਦੇ ਨੱਚੂੰਗੀ ਸਾਰੀ ਰਾਤ ਵੇ ਮੇਰੇ ਗੋਡੇ ਨਵੇਂ ਪਵਾਦੇ ਨੱਚੂੰਗੀ ਸਾਰੀ ਰਾਤ ਵੇ ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਪਰਿਪਰਾਤ ਕੋਈ ਸੋਨਾ ਕੋਈ ਚਾਂਦੀ ਕੋਈ ਪਿੱਤਲ ਪਰਿਪਰਾ ਤਵੇ ਧਰਤੀ ਨੂੰ ਧਰਤੀ ਨੂੰ ਕਲੀ ਕਰਾ ਦੇ ਨੱਚੂੰਗੀ ਸਾਰੀ ਰਾਤ ਵੇ ਧਰਤੀ ਨੂੰ ਕਲੀ ਕਰਾ ਦੇ ਨੱਚੂੰਗੀ ਸਾਰੀ ਰਾਤ ਵੇ ਆਣੀ ਜੀਤੋ ਆਣੀ ਪਰੀ ਤੋ ਆਣੀ ਜੀਤੋ ਆਣੀ ਪਰੀ ਤੋ ਦੇਣੀ ਸ਼ੌਕ ਦਾ ਗੇੜਾ ਜੇ ਤੂੰ ਬਾਲੀ ਨਖਰੋ ਨੀ ਤੂੰ ਨੱਚ ਨੱਚ ਪਟ ਦੇ ਵੇੜਾ ਜੇ ਤੂੰ ਬਾਲੀ ਨਖਰੋ ਨੀ ਤੂੰ ਨੱਚ ਨੱਚ ਪਟ ਦੇ ਵੇੜਾ ਪੈਂਦੀ ਏ ਤਮਾਲ ਹਾਏ ਪੈਂਦੀ ਏ ਤਮਾਲ ਮੈਨੂੰ ਚੜੀ ਗਈ ਲੋਰਨੀ ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜੋਰਨੀ ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜੋਰਨੀ ਕੁੜੀਆਂ ਤੇ ਜੱਗ ਵਿੱਚ ਸੋਹਣੀਆਂ ਬਥੇਰੀਆਂ ਕੁੜੀਆਂ ਤੇ ਜੱਗ ਵਿੱਚ ਸੋਹਣੀਆਂ ਬਥੇਰੀਆਂ ਪਰ ਸਾਰੀਆਂ ਤੇਰੇ ਤੋਂ ਥੱਲੇ ਨਹੀਂ ਥੱਲੇ ਪੀੜੇ ਬੱਜੇ ਅੱਗੇ ਤੇਜ ਤੇਰੀ ਬੱਲੇ ਨਹੀਂ ਬੱਲੇ ਪੀੜੇ ਬੱਜੇ ਅੱਗੇ ਤੇਜ ਤੇਰੀ ਬੱਲੇ ਨਹੀਂ ਬੱਲੇ ਨੀ ਤੂੰ ਨੱਚ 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 ਨੀ ਤੂੰ ਹੌਲੀ ਹੌਲੀ ਨੱਚ ਨੀ ਤੂੰ ਨੱਚ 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 ਨੀ ਤੂੰ ਹੌਲੀ ਹੌਲੀ ਨੱਚ ਡਿੱਗ ਭਵੇਂ ਨਗਵੰਡੀਆਂ ਦੀ ਕੰਧ ਤੜਕੇ ਆ ਜਾ ਨੱਚ ਲੱਗਦੇ ਚ ਮੇਰੀ ਬਾਹ ਫੜ ਕੇ ਆ ਜਾ ਨੱਚ ਲੱਗਦੇ ਚ ਮੇਰੀ ਬਾਹ ਫੜ ਕੇ ਆ ਜਾ ਨੱਚ ਲੱਗਦੇ ਚ ਮੇਰੀ ਬਾਹ ਫੜ ਕੇ ਨੱਚਣ ਵਾਲੇ ਦੀ ਅੱਡੀ ਨਾ ਰੈਂਦੀ ਗਉਣ ਵਾਲੇ ਦਾ ਮੂੰਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ ਨਹੀਂ ਬੋਲੀ ਮੈਂ ਪਾਵਾਂ ਨੱਚ ਲੱਗੇ ਦੇ ਵਿੱਚ ਤੂੰ ਨਹੀਂ ਬੋਲੀ ਮੈਂ ਪਾਵਾਂ ਨੱਚ ਲੱਗੇ ਦੇ ਵਿੱਚ ਤੂੰ ਚੁੱਪ ਕਰ ਜਾ ਸੰਗ ਲੱਗਦੀ ਮੈਨੂੰ ਪਾਵੇਂ ਬੋਲੀ ਤੂੰ ਚੁੱਪ ਕਰ ਜਾ ਸੰਗ ਲੱਗਦੀ ਮੈਨੂੰ ਪਾਵੇਂ ਬੋਲੀ ਤੂੰ ਹਾਣੀਆਂ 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 ਟਾਲੀ ਤੇ ਕੁੱਗੀ ਕਰੇ ਕੂਕੂ ਹਾਣੀਆਂ ਟਾਲੀ ਤੇ ਕੁੱਗੀ ਕਰੇ ਕੂਕੂ ਨੱਚਣ ਵਾਲੀ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੀ ਦਾ ਗਾਉਣਾ ਚੁਣ ਵਾਲੀ ਦੀ ਅੱਡੀ ਨਾ ਰਹਿੰਦੀ ਗੋਣ ਵਾਲੀ ਦਾ ਗੋਣਾ ਨਹੀਂ ਅੱਖ ਤੇਰੀ ਲੋ ਵਰਗੀ ਕੀ ਸੁਰਮੇ ਦਾ ਪੌਣਾ ਨਹੀਂ ਅੱਖ ਤੇਰੀ ਲੋ ਵਰਗੀ ਕੀ ਸੁਰਮੇ ਦਾ ਪੌਣਾ ਨਹੀਂ ਅੱਖ ਤੇਰੀ ਲੋ ਵਰਗੀ ਨੀ ਤੂੰ ਨੱਚੀ ਅੜੀਏ ਬੋਲੀ ਚੱਕੀ ਅੜੀਏ ਨੀ ਤੂੰ ਨੱਚੀ ਅੜੀਏ ਬੋਲੀ ਚੱਕੀ ਅੜੀਏ ਨੀ ਤੂੰ ਅਗ ਦੇ ਪੰਬੂਕੇ ਵਾਂਗੂ ਮੱਚ ਅੜੀਏ ਨੀ ਤੂੰ ਅਗ ਦੇ ਪੰਬੂਕੇ ਵਾਂਗੂ ਮੱਚ ਅੜੀਏ ਪੈਂਦਾਸ਼ਨ ਕਟਾ ਹਾਂਜੀ ਹਾਂ ਪੈਂਦਾਸ਼ਨ ਕਟਾ ਜਦੋਂ ਗਿੱਦੇ ਵਿੱਚ ਪਾ ਕੇ ਮੈਂ ਪੰਜੇ ਬਨੱਚ ਦੀ ਈ ਕੁੜੀ ਉੱਚੀ ਲੰਮੀ ਗਿੱਦੇ ਵਿੱਚ ਬੜਾ ਜੱਜਦੀ ਜਦੋਂ ਗਿੱਦੇ ਵਿੱਚ ਪਾ ਕੇ ਮੈਂ ਪੰਜੇ ਬਨੱਚ ਦੀ ਈ ਕੁੜੀ ਉੱਚੀ ਲੰਮੀ ਗਿੱਦੇ ਵਿੱਚ ਬੜਾ ਜੱਜਦੀ ਨਿੱਕੀ ਹੁੰਦੀ ਮੈਂ ਰਹਿੰਦੀ ਨਾਲਕੇ ਨਿੱਕੀ ਹੁੰਦੀ ਮੈਂ ਰਹਿੰਦੀ ਨਾਲਕੇ ਖਾਂਦੀ ਲੱਡੂ ਪੇੜੇ ਸੱਸੇ ਨਹੀਂ ਮੈਨੂੰ ਨੱਚ ਲੈਣ ਦੇ ਵੱਜੇ ਢੋਲ ਕੀ ਗੋਵੰਡੀਆਂ ਦੇ ਵੇੜੇ ਸੱਸੇ ਨਹੀਂ ਮੈਨੂੰ ਨੱਚ ਲੈਣ ਦੇ ਵੱਜੇ ਢੋਲ ਕੀ ਗੋਵੰਡੀਆਂ ਦੇ ਵੇੜੇ ਸੱਸੇ ਨਹੀਂ ਮੈਨੂੰ ਨੱਚ ਲੈਣ ਦੇ ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ ਸੂਟ ਸਵਾਦੇ ਨਬੀ ਵੇ ਮੈਂ ਤੇਰੀ ਜ਼ਿੰਦਗੀ ਦੀ ਚਾਬੀ ਮੁੰਡਿਆ ਆਵੇ ਮੈਂ ਤੇਰੀ ਜ਼ਿੰਦਗੀ ਦੀ ਚਾਬੀ ਮੁੰਡਿਆ ਪਾ ਬੋਲੀ ਸੋਣਿਆਵੇ ਜੱਟੀ ਨੱਚਦੀ ਪਟੋਲਾ ਬਣ ਕੇ ਪਾ ਬੋਲੀ ਸੋਣਿਆਵੇ ਜੱਟੀ ਨੱਚਦੀ ਪਟੋਲਾ ਬਣ ਕੇ ਮੇਰਾ ਪਹਿਲਾ ਪੌਂਦੀ ਦਾ ਬਾਹੀ ਰੰਗਲਾ ਚ ਉੜਾ ਛਣਕੇ ਪਾਬੋਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣਕੇ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਖਾਂਦੀ ਲੱਡੂ ਪੇੜੇ ਨੱਚ ਲੈ ਸ਼ਾਮ ਕੁਰੇ ਛੱਡ ਕੇ ਝਗੜੇ ਝੇੜੇ ਨੱਚ ਲੈ ਸ਼ਾਮ ਕੁਰੇ ਛੱਡ ਕੇ ਝਗੜੇ ਝੇੜੇ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ ਖਾਂਦੀ ਲੱਡੂ ਪੇੜੇ ਨੱਚਲੇ ਸ਼ਾਮ ਕure ਦੇ ਦੇ ਸ਼ੌਂਕ ਦੇ ਗੀੜੇ ਨੱਚਲੇ ਸ਼ਾਮ ਕure ਦੇ ਦੇ ਸ਼ੌਂਕ ਦੇ ਗੀੜੇ ਨੱਚਲੇ ਸ਼ਾਮ ਕure ਦੇ ਦੇ ਸ਼ੌਂਕ ਦੇ ਗੀੜੇ ਨੱਚਲੇ ਸ਼ਾਮ ਕure